ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ Guru Gobind Singh ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ, ਜੋ ਕਿ ਲੜੀਵਾਰ ਵਿਚਾਰ ਆਪ ਜੀ ਦੇ ਨਾਲ ਕੀਤੀ ਵੀ ਜਾ ਰਹੀ ਹੈ। ਕੱਲ੍ਹ ਦੀ ਵੀਡੀਓ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ Guru Gobind Singh ਮਹਾਰਾਜ ਜੀ ਨੂੰ ਜਿਉਂਦਿਆਂ ਨੂੰ ਫੜਨ ਦੇ ਲਈ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਈ ਧਾਰ ਦੇ ਪਹਾੜੀ ਰਾਜਿਆਂ ਵੱਲੋਂ, ਰੰਗੜਾਂ ਵੱਲੋਂ, ਵਜ਼ੀਰ ਖਾਂ ਦੀਆਂ ਫੌਜਾਂ ਅਤੇ ਔਰੰਗਜ਼ੇਬ ਦੀਆਂ ਮੁਗਲ ਫੌਜਾਂ ਵੱਲੋਂ ਵੱਡੇ ਪੱਧਰ ਤੇ ਘੇਰਾ ਪਾਇਆ ਗਿਆ। ਇਹ ਅਨੰਦਪੁਰ ਸਾਹਿਬ ਦਾ ਵੱਡਾ ਘੇਰਾ ਆਖਿਆ ਜਾਂਦਾ ਹੈ ਕਿ ਐਡਾ ਵਿਸ਼ਾਲ ਤੇ ਐਡਾ ਲੰਬੇਰਾ ਤੇ ਐਡਾ ਵੱਡਾ ਘੇਰਾ ਸੀ ਜੋ ਕਿ ਲਗਭਗ ਸੱਤ ਅੱਠ ਮਹੀਨੇ ਲਗਾਤਾਰ ਚੱਲਿਆ। ਇਹ ਮਈ ਤੋਂ ਸ਼ੁਰੂ ਹੁੰਦਾ ਹੈ ਘੇਰਾ ਗਰਮੀਆਂ ਦੇ ਵਿੱਚ ਤੇ ਦਸੰਬਰ ਤੱਕ ਜਾਂਦਾ ਹੈ, ਪੋਹ ਦੇ ਮਹੀਨਿਆਂ ਤੱਕ, ਸਰਦੀਆਂ ਤੱਕ। ਹਕੂਮਤਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ ਕਿ ਕਿਵੇਂ ਨਾ ਕਿਵੇਂ Guru Gobind Singh ਮਹਾਰਾਜ ਜੀ ਨੂੰ ਜਿਉਂਦਾ ਫੜਿਆ ਜਾਏ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਇਹਨਾਂ ਮੁਗਲ ਹਕੂਮਤਾਂ ਦੇ ਹੱਥ ਵਿੱਚ ਨਹੀਂ ਆਏ। ਫਿਰ ਇਹਨਾਂ ਮੁਗਲ ਹਕੂਮਤਾਂ ਨੇ, ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਬਹੁਤ ਵੱਡੇ ਪੱਧਰ ਤੇ ਚਲਾਕੀ ਖੇਡੀ ਕਿ Guru Gobind Singh ਮਹਾਰਾਜ ਜੀ ਨੂੰ ਜਿਉਂਦਿਆਂ ਨੂੰ ਜਾਂ ਮੁਰਦਿਆਂ ਨੂੰ ਫੜਨ ਦੇ ਲਈ ਅਸੀਂ ਕੋਈ ਨਾ ਕੋਈ ਚਾਲ ਖੇਡਾਂਗੇ। ਇਹਨਾਂ ਨੇ ਆਪਣੀ ਚਾਲ ਖੇਡੀ, ਉਹ ਕਿਹੜੀ ਸੀ? ਹਿੰਦੂ ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਲਈ ਤੇ ਉਹਦੀ ਸਹੁੰ ਖਾਧੀ। Guru Gobind Singh ਮਹਾਰਾਜ ਨੂੰ ਆਖਿਆ ਗਿਆ ਕਿ ਗੁਰੂ ਪਾਤਸ਼ਾਹ ਜੀ, ਸਾਨੂੰ ਗਊ ਮਾਤਾ ਦੀ ਸਹੁੰ ਲੱਗੇ, ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਜਾਵੋ, ਖਾਲੀ ਕਰ ਦੇਵੋ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਤੁਸੀਂ ਆਪਣੇ ਆਪ ਚਲੇ ਜਾਓ। ਦੂਜੇ ਪਾਸੇ ਮੁਗਲ ਹਕੂਮਤ ਨੇ ਉਹ ਪਵਿੱਤਰ ਕੁਰਾਨ ਸ਼ਰੀਫ ਦੀ ਸਹੁੰ ਖਾਧੀ ਜਿਸ ਤੇ ਔਰੰਗਜ਼ੇਬ ਦੇ ਦਸਤਖਤ ਹੋਏ ਸਨ ਤੇ ਆਖਿਆ ਕਿ ਸਾਨੂੰ ਪਵਿੱਤਰ ਕੁਰਾਨ ਸ਼ਰੀਫ ਦੀ ਸਹੁੰ ਲੱਗੇ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਦੇ, ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿਓ। ਇੱਥੇ ਇਕੱਲੀ ਮੁਗਲਾਂ ਨੇ ਸਹੁੰ ਨਹੀਂ ਖਾਧੀ ਜਾਂ ਇਕੱਲੀ ਬਾਈ ਧਾਰ ਦੇ ਪਹਾੜੀ ਰਾਜੇ ਨੇ ਸਹੁੰ ਨਹੀਂ ਖਾਧੀ, ਇਹਨਾਂ ਦੋਵਾਂ ਨੇ ਸਹੁੰ ਖਾਧੀ ਸੀ ਕਿ ਸਾਨੂੰ ਗਊ ਮਾਤਾ ਦੀ ਅਤੇ ਪਵਿੱਤਰ ਕੁਰਾਨ ਸ਼ਰੀਫ ਦੀ ਸਹੁੰ ਲੱਗੇ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ, ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿਓ। ਤੇ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਜਦੋਂ ਇਹ ਦੋਵੇਂ ਆਪਣਾ ਪੱਖ ਲੈ ਕੇ ਪਹੁੰਚਦੇ ਨੇ ਤਾਂ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਮਨਾ ਕਰ ਦਿੰਦੇ ਨੇ। ਭਾਵੇਂ ਕਿ ਅੰਦਰ ਸਿੱਖ ਜਿਨ੍ਹਾਂ ਦਾ ਸਰੀਰ ਭੁੱਖ ਦੇ ਨਾਲ ਬਹੁਤ ਕਮਜ਼ੋਰ ਹੋ ਚੁੱਕਿਆ ਸੀ, ਸਰੀਰ ਦਾ ਮਾਸ ਟੁੱਟ-ਟੁੱਟ ਡਿੱਗਦਾ ਸੀ, ਅੰਦਰ ਜਿੰਨੇ ਵੀ ਦਰਖਤ ਸਨ ਉਹਨਾਂ ਦੇ ਪੱਤੇ ਸੂੜ ਕੇ ਖਾ ਚੁੱਕੇ ਸਨ, ਉਹਨਾਂ ਦੀਆਂ ਜੜ੍ਹਾਂ ਉਬਾਲ ਕੇ ਪਾਣੀ ਦੇ ਵਿੱਚ ਪੀ ਚੁੱਕੇ ਸਨ, ਉਹਨਾਂ ਦੇ ਘੋੜੇ ਸ਼ਹਾਦਤਾਂ ਪਾ ਗਏ, ਪ੍ਰਸ਼ਾਦੀ ਹਾਥੀ ਚੜ੍ਹਾਈ ਕਰ ਗਿਆ ਸੀ। ਭਾਵੇਂ ਕਿ ਸਿੱਖ ਸਰੀਰਕ ਤੌਰ ਤੇ ਬੜਾ ਕਮਜ਼ੋਰ ਹੋ ਗਏ ਸਨ, ਅਨੰਦਪੁਰ ਸਾਹਿਬ ਨੂੰ ਜਾਣ ਵਾਲੇ ਸਾਰੇ ਰਸਤੇ ਬੰਦ ਕਰ ਚੁੱਕੇ ਸਨ, ਕੋਈ ਵੀ ਰਸਤਾ ਗੱਡਾ ਤਾਂ ਇੱਕ ਪਾਸੇ, ਅੰਨ ਦਾ ਇੱਕ ਵੀ ਦਾਣਾ ਅੰਦਰ ਨਹੀਂ ਸੀ ਜਾ ਸਕਦਾ। ਜਿਹੜੇ ਜਲ ਦੇ ਜਾਂ ਪਾਣੀ ਦੇ ਰਸਤੇ ਵੀ ਜਾਂਦੇ ਸਨ ਨਾ, ਉਹ ਵੀ ਬੰਦ ਕਰ ਦਿੱਤੇ ਸੀ ਇਹਨਾਂ ਹਕੂਮਤਾਂ ਨੇ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਹ ਬੇਨਤੀਆਂ ਕਰਦੇ ਨੇ, ਝੂਠੀਆਂ ਸੋਹਾਂ ਖਾ ਕੇ ਕਹਿੰਦੇ ਨੇ ਕਿ ਤੁਸੀਂ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿਓ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਦੀ ਵਿਉਂਤਬੰਦੀ ਨੂੰ, ਇਹਨਾਂ ਦੀ ਚਲਾਕੀ ਨੂੰ ਜਾਣਦੇ ਸਨ। ਮਹਾਰਾਜ ਮਨਾ ਕਰ ਦਿੰਦੇ ਨੇ ਕਿ ਅਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਨਹੀਂ ਕਰਾਂਗੇ, ਕਿਉਂਕਿ ਅੱਠ ਨੌ ਮਹੀਨਿਆਂ ਦਾ ਘੇਰਾ, ਬਾਈ ਧਾਰ ਪਹਾੜੀ ਰਾਜਿਆਂ ਦੀਆਂ ਫੌਜਾਂ, ਉਹਨਾਂ ਦੇ ਜਰਨੈਲ, ਉਹਨਾਂ ਦੇ ਜਿੰਨੇ ਵੀ ਸੈਨਾਪਤੀ ਜਾਂ ਮੁਗਲ ਫੌਜਾਂ, ਮੁਗਲ ਫੌਜਾਂ ਦੇ ਜਿੰਨੇ ਵੀ ਜਰਨੈਲ ਸਨ, ਸਾਰੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਬੈਠੇ ਸਨ। ਉਹਨਾਂ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਫੜੇ ਨਹੀਂ ਗਏ। ਵੱਡੇ ਪੱਧਰ ਤੇ ਇਹਨਾਂ ਫੌਜਾਂ ਦਾ ਖਰਚਾ ਹੋ ਰਿਹਾ ਸੀ। ਅੱਠ ਮਹੀਨੇ ਲਗਾਤਾਰ ਜਦੋਂ ਘੇਰਾ ਚੱਲਿਆ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਦੇ ਹੱਥ ਨਹੀਂ ਆਏ, ਤਾਂ ਇਹਨਾਂ ਨੇ ਇਹ ਚਲਾਕੀ ਖੇਡੀ। ਮਹਾਰਾਜ ਮਨਾ ਕਰ ਦਿੰਦੇ ਨੇ, ਪਰ ਸਿੱਖ ਕਹਿੰਦੇ ਨੇ ਗੁਰੂ ਪਾਤਸ਼ਾਹ ਜੀ ਸਾਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ। ਮਹਾਰਾਜ ਨੇ ਆਖਿਆ ਸਿੱਖੋ ਨਹੀਂ, ਕਿਲ੍ਹਾ ਨਹੀਂ ਖਾਲੀ ਕਰਨਾ ਚਾਹੀਦਾ, ਜੇ ਕਿਲ੍ਹਾ ਖਾਲੀ ਕਰ ਦਿੱਤਾ ਆਪਾਂ ਚਲੇ ਗਏ, ਇਹਨਾਂ ਨੇ ਆਪਣੇ ਤੇ ਹਮਲਾ ਕਰ ਦੇਣਾ। ਸੋ ਗੁਰੂ ਪਿਆਰਿਓ, ਇੱਥੋਂ ਤੱਕ ਆਪ ਜੀ ਨੇ ਕੱਲ੍ਹ ਇਤਿਹਾਸ ਸ਼ਰਵਣ ਕੀਤਾ, ਸੁਣਿਆ। ਲੋ ਆਓ ਆਪਾਂ ਅਗਲਾ ਇਤਿਹਾਸ ਅੱਜ ਸਾਂਝਾ ਕਰਦੇ ਹਾਂ ਕਿ ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਵੀਹ ਇੱਕੀ ਦੀ ਰਾਤ ਨੂੰ, ਛੇ ਪੋਹ ਦੀ ਰਾਤ ਨੂੰ ਇਸ ਅਨੰਦਪੁਰ ਸਾਹਿਬ ਨੂੰ ਅਲਵਿਦਾ ਆਖਦੇ ਨੇ। ਉਹ ਅਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਸਤਿਗੁਰਾਂ ਨੇ ਖੁਦ ਵਸਾਈ ਸੀ, ਇਹ ਉਹ ਉਹ ਉਜਾੜ ਦੀ ਧਰਤੀ ਸੀ ਜਿੱਥੇ ਸਤਿਗੁਰਾਂ ਨੇ ਰੌਣਕਾਂ ਲਾ ਦਿੱਤੀਆਂ ਸੀ। ਅੱਜ ਅਨੰਦਪੁਰ ਸਾਹਿਬ ਦੀ ਧਰਤੀ ਵੀ ਰੋ ਰਹੀ ਹੈ ਕਿ ਉਹ ਸਤਿਗੁਰ ਸਦਾ ਲਈ ਮੇਰੇ ਕੋਲੋਂ ਜਾ ਰਹੇ ਨੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਦਾ ਲਈ ਨਹੀਂ ਗਏ। ਸਤਿਗੁਰਾਂ ਨੇ ਇੱਥੇ ਖਾਲਸਾ ਪੰਥ ਸਜਾ ਕੇ ਆਪਣਾ ਵਾਸਾ ਪੰਜ ਪਿਆਰਿਆਂ ਦੇ ਵਿੱਚ ਇੱਥੇ ਹੀ ਕਰ ਲਿਆ ਸੀ। ਪਰ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿੱਖੋ ਆਪਾਂ ਅਨੰਦਪੁਰ ਸਾਹਿਬ ਨੂੰ ਨਹੀਂ ਛੱਡਣਾ, ਜੇ ਤੁਸੀਂ ਕਹਿੰਦੇ ਹੋ ਛੱਡਿਆ ਜਾਵੇ ਤਾਂ ਇਹਨਾਂ ਦੀ ਚਲਾਕੀ ਸਮਝੋ ਕੀ ਹੈ। ਸੋ ਗੁਰੂ ਪਿਆਰਿਓ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਦਿਖਾਇਆ ਕਿ ਤੁਸੀਂ ਜੇ ਨਹੀਂ ਯਕੀਨ ਕਰਦੇ ਇਹਨਾਂ ਦੀਆਂ ਝੂਠੀਆਂ ਖਾਧੀਆਂ ਹੋਈਆਂ ਕਸਮਾਂ ਦੇ ਉੱਤੇ, ਸੋਹਾਂ ਦੇ ਉੱਤੇ, ਤਾਂ ਤੁਸੀਂ ਇੰਜ ਕਰੋ, ਆ ਜਿੰਨੀਆਂ ਵੀ ਜਾਨਵਰਾਂ ਦੀਆਂ ਹੱਡੀਆਂ ਪਈਆਂ ਨੇ ਇਹਨਾਂ ਨੂੰ ਆ ਜਿਹੜੇ ਤੁਹਾਡੇ ਕੋਲ ਗੱਡੇ ਨੇ ਜਾਂ ਰੇਹੜੀਆਂ ਨੇ ਇਹਨਾਂ ਦੇ ਉੱਤੇ ਲੱਦੋ, ਉਹਨਾਂ ਦੇ ਉੱਤੇ ਦੁਸ਼ਾਲੇ ਪਾ ਦੇਵੋ, ਸੋਹਣੇ ਕੱਪੜੇ ਪਾ ਦੇਵੋ। ਤੇ ਉੱਥੇ ਜਿੰਨੇ ਵੀ ਖੱਚਰ ਸੀ, ਜਿੰਨਾ ਵੀ ਉੱਥੇ ਟੁੱਟ ਭੱਜ ਦਾ ਸਮਾਨ ਸੀ, ਉਹ ਸਾਰਾ ਉਹਨਾਂ ਖੱਚਰਾਂ ਦੇ ਉੱਤੇ ਲੱਦਿਆ ਗਿਆ, ਰੇਹੜੀਆਂ ਦੇ ਉੱਤੇ ਰੱਖਿਆ ਗਿਆ। ਤੇ ਉਸ ਨੂੰ ਅਨੰਦਪੁਰ ਸਾਹਿਬ ਦੀਆਂ ਪਹਾੜੀਆਂ ਵੱਲ ਨੂੰ ਜਦੋਂ ਰਾਤ ਨੂੰ ਮਸ਼ਾਲਾਂ ਲਾ ਕੇ ਤੋਰਿਆ ਤਾਂ ਉੱਥੇ ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਅਤੇ ਮੁਗਲਾਂ ਨੇ ਆਪਣੀਆਂ ਕਸਮਾਂ ਤੋੜ ਕੇ ਗਊ ਮਾਤਾ ਦੀਆਂ ਸੌਹਾਂ ਜਿਹੜੀਆਂ ਖਾਧੀਆਂ ਸੀ, ਪਵਿੱਤਰ ਕੁਰਾਨ ਸ਼ਰੀਫ ਜੀ ਦੀਆਂ ਸੌਹਾਂ ਜਿਹੜੀਆਂ ਖਾਧੀਆਂ ਸੀ, ਉਹ ਸਭ ਭੁਲਾ ਕੇ ਉਸ ਕਾਫਲੇ ਉੱਤੇ ਹਮਲਾ ਕਰ ਦਿੱਤਾ, ਭਾਵੇਂ ਕਿ ਉਹਦੇ ਵਿੱਚ ਗੁਰੂ ਸਾਹਿਬ ਨਹੀਂ ਸੀ, ਨਾ ਕੋਈ ਸਿੱਖ ਸੀ। ਤੇ ਸਤਿਗੁਰਾਂ ਨੇ ਆਖਿਆ, ਤੁਹਾਨੂੰ ਕਿਹਾ ਸੀ ਨਾ ਕਿ ਇਹ ਜਿਹੜੇ ਨੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਭਾਵੇਂ ਇਹ ਮੁਗਲ ਨੇ ਭਾਵੇਂ ਬਾਈ ਧਾਰ ਦੇ ਪਹਾੜੀ ਰਾਜੇ ਨੇ, ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸਿੱਖਾਂ ਨੂੰ ਵਿਖਾਇਆ ਤਾਂ ਫਿਰ ਸਤਿਗੁਰ ਕਹਿੰਦੇ ਨਹੀਂ ਭਾਈ, ਇਹ ਝੂਠੀਆਂ ਸੌਹਾਂ ਖਾਣ ਵਾਲਿਆਂ ਤੇ ਭਰੋਸਾ ਨਹੀਂ ਕਰਨਾ। ਫਿਰ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮਾਤਾ ਗੁਜਰ ਕੌਰ ਜੀ ਦੇ ਕਹਿਣ ਤੇ, ਸਿੱਖਾਂ ਦੇ ਕਹਿਣ ਤੇ ਫੈਸਲਾ ਲੈਂਦੇ ਨੇ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੰਦੇ ਨੇ। ਤੇ ਯਾਦ ਰੱਖੋ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਗੁਰੂ ਪਿਆਰਿਓ ਸਭ ਤੋਂ ਪਹਿਲਾਂ ਅੱਗੇ ਆਪਣੇ ਪਰਿਵਾਰ ਨੂੰ ਲਗਾਇਆ। Guru Gobind Singh ਮਹਾਰਾਜ ਜੀ ਖੁਦ ਅੱਗੇ ਸਨ। ਧੰਨ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਕਾਫਲੇ ਦੇ ਪਿੱਛੇ ਲਾਏ, ਸੰਗਤਾਂ ਦੇ ਪਿੱਛੇ ਲਾਏ। ਇਤਿਹਾਸ ਦੱਸਦਾ ਹੈ, ਕੋਈ ਕਹਿੰਦਾ ਜੀ ਪੰਜ ਸੌ ਦੇ ਕਰੀਬ ਸਨ ਸਿੱਖ, ਕੋਈ ਹਜ਼ਾਰ ਕਹਿ ਰਿਹਾ, ਕੋਈ ਪੰਜ ਹਜ਼ਾਰ ਦੇ ਕਰੀਬ ਕਹਿ ਰਿਹਾ। ਸੋ ਗਿਣਤੀ ਹੈ ਜਿਹੜੀ ਇਤਿਹਾਸਕਾਰਾਂ ਨੇ ਘੱਟ ਵੱਧ ਦੱਸੀ ਹੈ। ਜਦੋਂ ਅਨੰਦਪੁਰ ਸਾਹਿਬ ਤੋਂ ਸਿੱਖਾਂ ਦਾ ਕਾਫਲਾ ਤੁਰਿਆ, ਸਿੱਖ ਤੁਰੇ, ਉਦੋਂ ਭਾਵੇਂ ਥੋੜ੍ਹੀ ਗਿਣਤੀ ਵਿੱਚ ਸਨ, ਪਰ ਉਸ ਜਿੰਨੇ ਵੀ ਕਾਫਲੇ ਦੀ ਰਾਖੀ ਕਰਨ ਲਈ ਤੁਰੇ ਸਨ, ਪਹਿਲਾਂ ਰਾਖੀ ਕਰਨ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਅੱਗੇ ਲੱਗੇ, ਫਿਰ ਪਿੱਛੋਂ ਰਾਖੀ ਕਰਨ ਲਈ ਆਪਣੇ ਵੱਡੇ ਸਾਹਿਬਜ਼ਾਦਿਆਂ ਨੂੰ ਲਗਾਇਆ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੂੰ, ਬਾਬਾ ਜੀਵਨ ਸਿੰਘ, ਬਾਬਾ ਸੰਗਤ ਸਿੰਘ ਜੀ, ਬਾਬਾ ਬੰਦਾ ਆਪਣੇ ਬਾਬਾ ਬਚਿੱਤਰ ਸਿੰਘ ਜੀ, ਇਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਕਿ ਤੁਸੀਂ ਇਸ ਕਾਫਲੇ ਦੇ ਉੱਤੇ ਹਮਲਾ ਨਹੀਂ ਹੋਣ ਦੇਣਾ, ਕਿਉਂਕਿ ਉਸ ਕਾਫਲੇ ਦੇ ਵਿੱਚ, ਉਸ ਸੰਗਤ ਦੇ ਵਿੱਚ ਬੀਬੀਆਂ ਵੀ ਸਨ, ਬੱਚੇ ਵੀ ਸਨ। ਤੇ ਸਤਿਗੁਰਾਂ ਸੱਚੇ ਪਾਤਸ਼ਾਹ ਜੀ ਉਹ ਸੰਗਤ ਦੀ ਹਿਫਾਜ਼ਤ ਦੇ ਲਈ ਖੁਦ ਅੱਗੇ ਲੱਗਦੇ ਨੇ, ਬੱਚਿਆਂ ਨੂੰ ਪਿੱਛੇ ਲੱਗਦੇ ਨੇ। ਵੇਖੋ, ਜੇ ਕੋਈ ਹਮਲਾ ਕਰੇਗਾ ਤਾਂ ਸਤਿਗੁਰਾਂ ਦਾ ਪਰਿਵਾਰ ਚੱਲੇਗਾ। ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸਿੱਖਾਂ ਨਾਲ ਕਿੰਨਾ ਪਿਆਰ ਕਰਦੇ ਸੀ। ਭਾਵੇਂ ਕਿ ਮੁਗਲ ਹਕੂਮਤਾਂ ਟੁੱਟ ਕੇ ਪੈ ਗਈਆਂ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੇ ਉਹ ਤਲਵਾਰ ਵਾਹੀ ਉੱਥੇ ਤੇ ਕਹਿੰਦੇ ਮੁਗਲਾਂ ਨੂੰ ਤੇ ਬਾਈ ਧਾਰ ਦੇ ਪਹਾੜੀ ਰਾਜਿਆਂ ਨੂੰ ਕੋਲੇ ਨਹੀਂ ਲੱਗਣ ਦਿੱਤਾ। ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਨੇ ਉਹ ਤਲਵਾਰ ਵਾਹੀ ਕਿ ਭਾਜੜਾਂ ਪਾ ਦਿੱਤੀਆਂ ਸੀ ਇਹਨਾਂ ਬਾਈ ਧਾਰ ਦੇ ਪਹਾੜੀ ਰਾਜਿਆਂ ਨੂੰ ਤੇ ਮੁਗਲਾਂ ਨੂੰ। ਬਾਬਾ ਸੰਗਤ ਸਿੰਘ ਜੀ ਵਰਗੇ ਯੋਧੇ, ਭਾਈ ਮਨੀ ਸਿੰਘ ਜੀ, ਗੁਰੂ ਕੇ ਮਹਿਲ, ਸਾਰਿਆਂ ਨੇ ਇਸ ਕਾਫਲੇ ਦੀ ਹਿਫਾਜ਼ਤ ਦੇ ਲਈ ਅਨੰਦਪੁਰ ਸਾਹਿਬ ਤੋਂ ਚੱਲਣਾ ਸ਼ੁਰੂ ਕੀਤਾ। ਸੋ ਗੁਰੂ ਪਿਆਰਿਓ, ਅੱਜ ਦੇ ਦਿਨ ਛੇ ਪੋਹ ਨੂੰ ਅਨੰਦਪੁਰ ਸਾਹਿਬ ਨੂੰ ਆਖਰੀ ਫਤਿਹ ਬੁਲਾਈ ਗਈ ਤੇ ਸਤਿਗੁਰਾਂ ਨੇ ਕੀਰਤਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਅੱਗੇ ਕੀ ਹੁੰਦਾ ਇਤਿਹਾਸ ਵਿੱਚ, ਕੱਲ੍ਹ ਦੇ ਇਤਿਹਾਸ ਵਿੱਚ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਗਲੀ ਵੀਡੀਓ 'ਚ ਅਗਲਾ ਇਤਿਹਾਸ ਲੈ ਕੇ ਮਿਲਾਂਗੇ। ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੁਣੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਦਿਖਾਓ ਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।